ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਇਸ ਟਾਈਮ ਮਿੱਤਰੋ ਪਿੰਡ ਮੱਲ ਕੇ ਜ਼ਿਲ੍ਹਾ ਮੋਗਾ ਦੇ ਵਿੱਚ ਖੜੇ ਆ। ਆ ਜਿੰਨੇ ਮੋਟਰਸਾਈਕਲ ਖੜੇ ਆ ਮਿੱਤਰੋ ਸਾਰੇ ਸੇਲ ਆ। ਬਾਈ ਕਿੰਨੇ ਕੁ ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਆਪਣੀ?
ਸੱਤਰ ਹਜ਼ਾਰ ਰੁਪਏ ਤੋਂ ਸਟਾਰਟ ਆ ਵੀਰੇ।
ਆਜੋ ਲੈ ਆਓ ਕੈਮਰਾ ਨੇੜੇ। ਸੱਤਰ ਹਜ਼ਾਰ ਰੁਪਏ ਤੋਂ ਸਟਾਰਟ ਆ। ਸੱਤਰ ਹਜ਼ਾਰ ਵਾਲਾ ਮੋਟਰਸਾਈਕਲ ਆ ਖੜਾ ਬਾਈ, ਆ ਆ ਖੜਾ ਮਿੱਤਰੋ।
ਉਹ ਪਰਲੇ ਪਾਸੇ ਵੀਰੇ।
ਇਹ ਮੋਟਰਸਾਈਕਲ ਤੁਹਾਨੂੰ ਅੱਜ ਦੇ ਸਟਾਕ 'ਚੋਂ ਸਭ ਤੋਂ ਸਸਤਾ ਮਿਲ ਜੂ ਸਿਰਫ ਸੱਤਰ ਹਜ਼ਾਰ ਰੁਪਏ ਦਾ।
ਹਾਂਜੀ,
ਸੱਤਰ ਹਜ਼ਾਰ ਰੁਪਏ ਦਾ ਇਹ ਬੁਲਟ ਤੁਸੀਂ ਘਰੇ ਲਿਜਾ ਸਕਦੇ ਹੋ। ਸਾਰੇ ਦੇਣੇ ਕੈਸ਼ ਹੀ ਆ ਬਾਈ?
ਸਾਰੇ ਕੈਸ਼ ਆ ਬਾਈ, ਕੈਸ਼ ਆ।
ਕੈਸ਼ ਹੀ ਦੇਣੇ ਨਾ। ਆਹ ਮੋਟਰਸਾਈਕਲ ਕਿੰਨੇ ਦਾ ਮਿਲ ਜੂ ਬਾਈ?
ਇਹ ਮਿਲ ਜੂ ਬਈ ਤੁਹਾਨੂੰ ਅਠਾਸੀ ਹਜ਼ਾਰ, ਸੌਰੀ ਬਿਆਸੀ ਹਜ਼ਾਰ ਰੁਪਏ ਦਾ।
ਲਓ ਜੀ, ਬਾਕੀ ਰੇਟ ਯਾਰ ਕੱਲੇ ਕੱਲੇ ਦੱਸਾਂਗੇ, ਵੀਡੀਓ ਬਹੁਤ ਲੰਮੀ ਹੋ ਜੂ। ਕਿੰਨੇ ਮਾਡਲ ਆ ਬਾਈ ਆਹ?
ਇਹ ਬਈ ਉਨਾਨਵੇਂ ਮਾਡਲ ਆ ਜੀ।
ਅੱਜ ਸਾਰੇ ਪੁੱਠੇ ਗੇਅਰਾਂ ਵਾਲੇ ਖੜੇ ਆ ਯਾਰ, ਆ ਪੰਜਾਬ ਨੰਬਰ ਹੀ ਆ ਸਾਰੇ।
ਹਾਂਜੀ, ਇਹ ਛਿਆਨਵੇਂ ਮਾਡਲ ਆ ਜੀ।
ਆ ਜਲੰਧਰ ਦਾ ਨੰਬਰ ਆ ਗਿਆ। ਇਹ ਕਿੰਨੇ ਮਾਡਲ ਆ ਬਾਈ?
ਇਹ ਛਿਆਨਵੇਂ, ਦੋ ਹਜ਼ਾਰ ਇੱਕ।
ਛਿਆਨਵੇਂ। ਆਹ ਆਹ ਦੋ ਹਜ਼ਾਰ ਇੱਕ ਮਾਡਲ ਦਾ। ਕੰਡੀਸ਼ਨ ਦਿਖਾਈ ਜਨੀ ਬਾਈ। ਇੱਕ ਤਾਂ ਇੰਨੇ ਜ਼ਿਆਦਾ ਚਮਕਦੇ ਆ ਮੋਟਰਸਾਈਕਲ ਹੀ ਬੰਦਾ ਆਉਂਦਾ ਹੀ ਪਸੰਦ ਕਰ ਲੂਗਾ ਵੀ ਹਾਂ ਯਾਰ ਮੋਟਰਸਾਈਕਲ ਤਾਂ ਆਹੀ ਲੈਣਾ। ਦੇਖੋ ਆਹ ਬਾਈ
ਇਹ ਦੋ ਹਜ਼ਾਰ ਤਿੰਨ ਮਾਡਲ ਆ ਵੀਰੇ।
ਦੋ ਹਜ਼ਾਰ ਤਿੰਨ ਮਾਡਲ ਮੋਟਰਸਾਈਕਲ ਆ, ਚੰਗੇ ਹਾਲਤ ਦਾ ਮੋਟਰਸਾਈਕਲ ਆ।
ਹਾਂਜੀ, ਆਹ ਦੋ ਹਜ਼ਾਰ ਚਾਰ ਮਾਡਲ ਆ ਜੀ।
ਇੱਕ ਦੋ ਦੇ ਰੇਟ ਵੀ ਦੱਸ ਦੀ ਬਾਈ ਵਿੱਚ। ਹੂੰ ਇਹ ਦੋ ਹਜ਼ਾਰ ਚਾਰ ਮਾਡਲ ਆ ਨਾ। ਆਹ ਮੋਟਰਸਾਈਕਲ ਖੜਾ ਬਾਈ, ਇਹ ਦੋ ਹਜ਼ਾਰ ਪੰਜ ਮਾਡਲ ਆ ਵੀਰੇ।
ਹਾਂਜੀ ਹਾਂਜੀ, ਇਹ ਪੰਜ ਮਾਡਲ ਆ ਜੀ। ਹਾਂਜੀ,
ਇਹ ਤੁਸੀਂ ਰੇਟ ਕਨਫਰਮ ਕਰ ਲਿਓ ਬਾਈ ਉਹਨਾਂ ਤੋਂ, ਕਿਉਂਕਿ ਕਈ ਵਾਰ ਰੂਟੀਨ ਦੇ ਵਿੱਚ ਰੇਟ ਘਟਦਾ ਵੱਧਦਾ ਜਾਂ ਦੱਸਿਆ ਜਾਂਦਾ ਕਿਵੇਂ ਇੰਨੇ ਮੋਟਰਸਾਈਕਲਾਂ 'ਚੋਂ, ਉਹ ਫਿਰ ਉਸ ਹਿਸਾਬ ਨਾਲ ਗਲਤ ਹੋ ਜਾਂਦਾ ਸਿਸਟਮ। ਆਹ ਦੇਖਿਓ ਬਾਈ, ਇਹ ਦੋ ਹਜ਼ਾਰ ਛੇ ਮਾਡਲ ਆ ਬਾਈ।
ਇਹ ਛੇ ਮਾਡਲ ਆ ਜੀ।
ਬਾਈ ਇੰਜਨ ਗੇਅਰ ਦੀ ਗਾਰੰਟੀ ਦਓਗੇ ਪੂਰੀ?
ਹਾਂਜੀ ਹਾਂਜੀ ਬਈ ਆਪਦਾ,
ਜੇ ਕੋਈ ਬੰਦਾ ਤੁਹਾਡੇ ਕੋਲ ਮੋਟਰਸਾਈਕਲ ਲੈਣ ਆਉਂਦਾ ਤੇ ਉਹਨੂੰ ਇੰਜਨ ਗੇਅਰ ਦੀ ਗਾਰੰਟੀ ਮਿਲੂਗੀ? ਚੈੱਕ ਕਰ ਸਕਦਾ ਚਲਾ ਕੇ ਉਹ?
ਹਾਂਜੀ ਹਾਂਜੀ, ਆਪਦਾ ਮਿਸਤਰੀ ਨਾਲ ਲੈ ਕੇ ਆਓ, ਕੋਈ ਚੱਕਰ ਨਹੀਂ ਆਪਾਂ ਨੂੰ।
ਮਿਸਤਰੀ ਨਾਲ ਲੈ ਕੇ ਆ ਜਾਓ, ਚੈੱਕ ਕਰਕੇ ਲੈ ਜਾਓ, ਜਿਵੇਂ ਤੁਹਾਡੇ ਮਨ ਨੂੰ ਤਸੱਲੀ ਹੁੰਦੀ ਆ ਤੁਸੀਂ ਉਵੇਂ ਬੁਲਟ ਇਹਨਾਂ ਕੋਲੋਂ ਲੈ ਜਾਓ। ਇੰਜਨ ਗੇਅਰ ਦੀ ਗਾਰੰਟੀ ਦੇਣਗੇ ਨਾ ਬਾਈ?
ਹਾਂਜੀ ਹਾਂਜੀ ਬਾ ਨਹੀਂ, ਆਪਣੇ ਵੱਲੋਂ ਪਤਾ ਕੀ ਗੱਲ ਆ, ਕਈ ਵਾਰ ਬੰਦਾ ਠੋਸ ਹਿਸਾਬ ਨਾਲ ਹੋ ਜਾਂਦਾ ਜੀ, ਪਟਾਕੇ ਪਟੂਕੇ ਪਾ ਲੈਂਦਾ।
ਆਪਦੇ ਵੱਲੋਂ ਵੀ ਕੁਝ ਦਿਨਾਂ ਦੀ ਗਾਰੰਟੀ ਹੁੰਦੀ ਹੈ ਤੁਹਾਡੀ? ਹੂੰ ਹਾਂ, ਇਹ ਉਹ ਕੋਈ ਦਿੱਕਤ।
ਆਪਾਂ ਕਹਿੰਦੇ ਵੀ ਇੰਜਨ ਚੈੱਕ ਕਰਾ ਕੇ ਲੈ ਕੇ ਆਓ।
ਹਾਂ, ਕੇਰਾਂ ਇੰਜਨ ਚੈੱਕ ਕਰਾ ਕੇ ਘਰੋਂ ਕੱਢ ਲਓ, ਉਸ ਤੋਂ ਬਾਅਦ ਜੇ ਤੁਸੀਂ ਕੋਈ ਗਲਤ ਕੁਝ ਹੋ ਜਾ ਕਰਤਾ ਤੇ ਫਿਰ ਤਾਂ ਹੋਣਾ ਹੀ ਹੈ ਨਾ ਕੰਮ।
ਹਾਂਜੀ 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 ਹਾਂਜੀ।
ਲਓ ਜੀ ਅੱਗੇ ਦੇਖੋ ਮੋਟਰਸਾਈਕਲ, ਆਹ ਦੇਖੋ ਯਾਰ ਕਿੰਨਾ ਚਮਕਦਾ ਬਾਈ। ਕਿੰਨੇ ਮਾਡਲ ਆ ਇਹ?
ਇਹ ਦੋ ਹਜ਼ਾਰ ਚਾਰ ਮਾਡਲ ਜੀ।
ਦੋ ਹਜ਼ਾਰ ਚਾਰ ਮਾਡਲ। ਕੰਡੀਸ਼ਨ ਬਾਈ ਇਹ ਚਲੋ ਬੰਦ ਤਾਂ ਇਹ ਦਸ ਚ ਹੋ ਗਏ ਸੀਗੇ, ਪਰ ਕੰਡੀਸ਼ਨ ਪੱਚੀ ਵਾਲੀ ਹੈ ਨਾ ਬਾਈ ਹਾਲਤ ਤੋਂ।
ਹਾਂਜੀ, ਨਵਾਂ ਤਿਆਰ ਹੋਇਆ ਵਾ ਜੀ।
ਆਹ ਦਿਖਾਇਓ ਬਾਈ, ਸਾਰਾ ਰੀਸਟੋਰ ਹੋਇਆ, ਸਾਰਾ ਨਵਾਂ ਤਿਆਰ ਹੋਇਆ ਮੋਟਰਸਾਈਕਲ।
ਹਾਂਜੀ ਹਾਂਜੀ, ਨਵਾਂ ਤਿਆਰ ਹੋਇਆ ਵਾ।
ਕਿੰਨੇ ਦਾ ਮਿਲ ਜੂ ਵੀਰੇ ਇਹ?
ਇਹ ਵੀਰੇ ਕੋਈ ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਏ ਦੇ ਆਸ-ਪਾਸ ਹੈ।
ਇੱਕ ਲੱਖ ਪਚਾਸੀ ਹਜ਼ਾਰ ਦਾ। ਲਓ ਜੀ, ਬਾਕੀ ਮੌਕੇ ਤੇ ਮਾੜਾ ਮੋਟਾ ਮਾਨਤਨ ਕਰੋਗੇ?
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਲਓ ਜੀ, ਆਹ ਜਾਵਾ ਖੜਾ ਇੱਧਰਲੇ ਪਾਸੇ ਤੇ ਕੈਮਰਾ ਮਾਰ ਦਿਓ ਬਾਈ। ਜਾਵਾ ਇਹ ਕਿੰਨੇ ਦਾ ਮਿਲ ਜੂ ਬਾਈ?
ਇਹ ਇੱਕ ਲੱਖ ਤੇ ਤੁਹਾਨੂੰ ਸੱਤਰ ਹਜ਼ਾਰ ਰੁਪਏ ਦੇ ਦਾਂਗੇ ਵੀਰੇ।
ਇੱਕ ਲੱਖ ਸੱਤਰ ਹਜ਼ਾਰ ਰੁਪਏ ਦਾ ਜਾਵਾ ਮੋਟਰਸਾਈਕਲ ਮਿਲ, ਇੱਕੀ ਮਾਡਲ ਆ, ਵੀ ਆਈ ਪੀ ਨੰਬਰ ਦੇ ਨਾਲ ਇੱਕੀ ਮਾਡਲ ਬੁਲਟ ਮਿਲ ਜੂਗਾ।
ਇੱਕੀ ਮਾਡਲ ਆ ਜੀ, ਵੀ ਆਈ ਪੀ ਨੰਬਰ।
ਅੱਗੇ ਯਾਰ ਚੈੱਕ ਕਰੀ ਚਲੋ, ਮੋਟਰਸਾਈਕਲ ਹੀ ਮੋਟਰਸਾਈਕਲ ਹੋਏ ਪਏ ਆ, ਜਿਹੜਾ ਮਰਜ਼ੀ ਚੱਕ ਲਓ ਇਹਨਾਂ ਦੇ ਕੋਲੋਂ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਕੋਈ ਮਰਜ਼ੀ ਮੋਟਰਸਾਈਕਲ ਲੈਣਾ, ਮੈਂ ਬਾਰ-ਬਾਰ ਕਹਿ ਰਿਹਾ, ਪਿੰਡ ਮੱਲ ਕੇ ਜ਼ਿਲ੍ਹਾ ਮੋਗਾ ਦੇ ਵਿੱਚ ਆ ਸਕਦੇ ਹੋ। ਸੱਤਰ ਹਜ਼ਾਰ ਰੁਪਏ ਤੋਂ ਬੁਲਟ ਸ਼ੁਰੂ ਆ। ਤੁਸੀਂ ਦੇਖ ਲਓ ਵੀ ਲਾਈਨ ਲੱਗੀ ਪਈ ਆ, ਤੀਹ ਪੈਂਤੀ ਮੋਟਰਸਾਈਕਲ ਮੈਂ ਹੁਣ ਤੱਕ ਗਿਣ ਚੁੱਕਿਆ। ਬਾਕੀ ਉਹਨਾਂ ਪਰਾਂ ਵੀ ਇਹਨਾਂ ਦੇ ਕੋਲ ਚਾਲੀ ਪੰਤਾਲੀ ਮੋਟਰਸਾਈਕਲ ਹੈਗੇ ਵੀ ਜੇ ਚਾਲੀ ਪੰਤਾਲੀ ਬੰਦੇ ਇੱਕ ਟਾਈਮ ਤੇ ਆ ਜਾਣ ਤਾਂ ਇਹ ਮੋਟਰਸਾਈਕਲ ਤੁਹਾਨੂੰ ਚਾਲੀਆਂ ਬੰਦੇ ਨੂੰ ਖੁਸ਼ ਕਰਕੇ ਤੋਰਨਗੇ। ਨੰਬਰ ਆਪਾਂ ਉੱਤੇ ਚਲਾ ਦਿੰਨੇ ਆ ਬਾਈ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਕਾਗਜ਼ ਪੱਤਰ ਮੌਕੇ ਤੇ ਬਾਈ, ਕਾਗਜ਼ ਪੱਤਰ ਮੌਕੇ ਤੇ ਪ੍ਰੋਵਾਈਡ ਕਰਾ ਕੇ ਦੇਣਗੇ ਤੁਹਾਨੂੰ, ਮੌਕੇ ਤੇ ਸਾਰਾ ਕੁਝ ਓਕੇ ਹੋ ਜਾਊਗਾ।
ਹਾਂਜੀ, ਉਹ ਕਰਵਾ ਦਾਂਗੇ ਵੀਰੇ।
ਜਿਹੜਾ ਤੁਸੀਂ ਕੋਈ ਕਰਨਾ ਮਾੜਾ ਮੋਟਾ ਹਨਾ, ਕੋਈ ਨੈਗੋਸ਼ੀਏਬਲ ਮਾੜਾ ਮੋਟਾ ਹੋ ਜਾਊਗਾ। ਮਿੱਤਰੋ, ਇਧਰਲੇ ਪਾਸੇ ਬਾਈ ਇਲੈਕਟਰਾ ਤੇ ਵੀ ਨਿਗਾਹ ਮਰਾ ਦੀ ਯਾਰ। ਆਹ ਇਲੈਕਟਰਾ ਖੜਾ ਇਹਨਾਂ ਦੇ ਕੋਲੇ, ਬਹੁਤ ਸੋਹਣੀ ਹਾਲਤ ਦਾ ਮੋਟਰਸਾਈਕਲ ਆ, ਤੁਸੀਂ ਚੈੱਕ ਕਰ ਲਓ। ਇਹ ਮੋਟਰਸਾਈਕਲ ਬਾਈ ਕਿੰਨੇ ਦਾ ਮਿਲ ਜੂ ਇਹ?
ਇਹ ਨੌ ਮਾਡਲ, ਅਠਾਸੀ ਹਜ਼ਾਰ ਰੁਪਏ ਦਾ ਮੋਟਰਸਾਈਕਲ।
ਨੌ ਮਾਡਲ, ਅਠਾਸੀ ਹਜ਼ਾਰ ਰੁਪਏ ਦਾ ਮੋਟਰਸਾਈਕਲ। ਦੇਖ ਲਓ ਬਾਈ, ਚਮਕ ਚੁਮਕ ਮੋਟਰਸਾਈਕਲ ਦੀ ਐਨ ਪੂਰੀ ਗੱਲਬਾਤ ਬਣੀ ਹੋਈ ਆ। ਤੇ ਹਰੇਕ ਮੋਟਰਸਾਈਕਲ ਤੁਹਾਨੂੰ ਤਕਰੀਬਨ ਪੰਜਾਬ ਨੰਬਰ ਹੀ ਮਿਲੂ ਬਾਈ, ਕੋਈ ਬਾਹਰਲਾ ਤਾਂ ਨਹੀਂ ਹੈਗਾ?
ਪੰਜਾਬ ਨੰਬਰ ਵਿੱਚੋਂ ਕੋਈ ਜੇ ਬਾਹਰ ਦਾ ਨੰਬਰ ਹੋਵੇ ਤਾਂ ਵੀਰੇ ਐਨ ਓ ਸੀ ਅਵੇਲੇਬਲ ਕਰਾ ਦਾਂਗੇ ਆਪਾਂ।
ਐਨਓਸੀ ਕਰ ਦੋਗੇ ਨਾ?
ਹਾਂਜੀ ਹਾਂ, ਕੋਈ ਸੌ ਦੇ ਵਿੱਚ ਮਾੜੇ ਕੋਈ ਦੋ ਚਾਰ ਪਰਸੈਂਟ।
ਵੈਸੇ ਤਾਂ ਬਾਹਰਲਾ ਹੁੰਦਾ ਨਹੀਂ ਲਗਭਗ ਸੌ ਜੋ ਇੱਕ ਅੱਧਾ ਇੱਕ ਅੱਧਾ ਪਰਸੈਂਟ ਚਾਂਸ ਹੁੰਦਾ ਜੇ ਕੋਈ ਮੋਟਰਸਾਈਕਲ ਬਾਹਰਲਾ ਆ ਜਾਊ ਨਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਕੰਟੈਕਟ ਨੰਬਰ ਮਾੜਾ ਜਿਹਾ ਬੋਲ ਦਿਓ ਵੀਰੇ।
ਇਕਾਨਵੇਂ ਛੇ ਤਰਾਨਵੇਂ ਟ੍ਰਿਪਲ ਜ਼ੀਰੋ ਸੱਤਰ।
ਹੂੰ ਜੀ
ਬਾਕੀ ਆਪਣਾ ਇੰਸਟਾਗ੍ਰਾਮ ਪੇਜ ਦੇ ਦਿਓ ਬਾਈ, ਉਹ ਤੁਸੀਂ ਵਿੱਚ ਐਡ ਲਾ ਦਿਓ।
ਹੂੰ ਜੀ
ਉਹ 'ਤੇ ਜੇ ਕਿਸੇ ਨੇ ਫੋਟੋ ਦੇਖਣੀ ਤਾਂ ਉੱਥੇ ਆਪਣੀਆਂ ਪਾਈਆਂ ਹੀ ਹੁੰਦੀਆਂ।
ਕਰ ਦੋ ਸੰਪਰਕ, ਕਰ ਲਓ ਸੰਪਰਕ ਬਾਈ ਹੋਰਾਂ ਦੇ ਨਾਲ ਮਿੱਤਰੋ। ਨੰਬਰ ਉੱਤੇ ਚੱਲੀ ਜਾਂਦਾ, ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਹੜੇ ਮੋਟਰਸਾਈਕਲ ਲੈਣਾ ਆ, ਇੱਕ ਦੋ ਨੰਬਰ ਦਿੱਤੇ ਆ, ਕਾਲ ਕਰ ਲਓ।